ਸਤਿ ਸ਼੍ਰੀ ਅਕਾਲ ਜੀ ਦੋਸਤੋ, ਨਮਸਕਾਰ ਜੀ। ਆਪਾਂ ਇਸ ਵਕਤ ਫੇਰ ਖੜੇ ਆਂ ਜਿੱਥੇ ਆਪਾਂ ਦਰਖਤ ਕੱਟਣ ਤੋਂ ਰੋਕਣ ਦੇ ਲਈ ਇਕੱਠੇ ਹੋਏ ਸੀ। ਅੱਜ 15 ਦਸੰਬਰ ਹੈ ਤੇ ਪ੍ਰਸ਼ਾਸਨ ਨੇ ਆਪਾਂ ਨੂੰ 20 ਦਸੰਬਰ ਤੱਕ ਦਾ ਟਾਈਮ ਦਿੱਤਾ ਸੀ ਕਿ ਇਲੈਕਸ਼ਨ ਲੰਘ ਜਾਣ ਦਿਓ, ਰਿਜ਼ਲਟ ਤੱਕ ਸਾਡੀ ਡਿਊਟੀ ਲੱਗੀ ਹੈ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਡਾਕੂਮੈਂਟ ਵਗੈਰਾ ਚੈੱਕ ਕਰਕੇ, ਪਰਮਿਸ਼ਨਾਂ ਚੈੱਕ ਕਰਕੇ ਤੁਹਾਨੂੰ ਜਿਹੜਾ ਹੈਗਾ ਅੱਗੇ ਮੈਸੇਜ ਦੇ ਦਿਆਂਗੇ ਤੇ ਤੁਹਾਡੀ ਜਿਹੜੇ ਵਿਚਾਰ ਆ ਜਾਂ ਤੁਹਾਡੇ ਜਿਹੜੇ ਕੋਈ ਗਿਲੇ ਸ਼ਿਕਵੇ ਆ, ਉਹ ਅਸੀਂ ਤੁਹਾਡੀਆਂ ਜਿਹੜੀਆਂ ਸ਼ਿਕਾਇਤਾਂ ਉਹ ਸੁਣ ਲਾਂਗੇ। ਤਾਂ ਮੈਂ ਤੁਹਾਨੂੰ ਦਿਖਾ ਦਿਆਂ ਕਿ ਇਹ ਹੈਗਾ ਉਹ ਟਾਈਮ ਸਕੁਏਅਰ। ਇਹਦਾ ਮਸਲਾ ਕੀ ਸੀਗਾ? ਮਸਲਾ ਇਹ ਹੈ ਦੋਸਤੋ ਕਿ ਇਹਦਾ ਗੇਟ ਉੱਥੇ ਹੈ, ਉਧਰ ਦਿਖਾਓ, ਉਹ ਗੇਟ ਆ, ਠੀਕ ਹੈ। ਉਹ ਪਿੱਪਲ ਵੀ ਇਹਨਾਂ, ਉਹ ਬੋਹੜ ਵੀ ਇਹਨਾਂ ਨੇ ਵੱਢਣਾ ਹੈ, ਪੁਰਾਣਾ ਬੋਹੜ ਹੈ। ਆਹ ਗੇਟ ਹੈ, ਗੇਟ ਤੋਂ ਲੈ ਕੇ ਇਹ ਇੱਥੇ ਗੇਟ ਤੱਕ, ਆਹ ਗੇਟ ਤੱਕ, ਆਹ ਗੇਟ ਦਿਖਦਾ ਵਿੱਚ ਅੰਦਰ ਸ਼ੀਸ਼ਿਆਂ ਵਾਲਾ, ਥੋੜਾ ਜਿਹਾ ਗਾਂਹ ਹੋ ਜਾ, ਉੱਥੋਂ ਤੱਕ ਇਹ ਜਿਹੜਾ ਹੈਗਾ ਇਹਨਾਂ ਦਾ ਟਾਈਮ ਸਕੁਏਅਰ ਦੀ ਬਾਉਂਡਰੀ ਹੈ ਜਾਂ ਹੱਦ ਹੈ। ਉਹਦੇ ਵਿੱਚ ਜਿਹੜੇ ਇਹਨਾਂ ਨੇ 30 ਦਰਖਤਾਂ ਨੂੰ ਪੱਟਣ ਦੀ ਮਨਜ਼ੂਰੀ ਲਈ ਹੈ ਪ੍ਰਸ਼ਾਸਨ ਤੋਂ, ਕਹਿੰਦੇ 30 ਦਰਖਤ। ਤੁਸੀਂ ਦੇਖੋ ਦਰਖਤ 1, 2, 3, 4, 5 ਤੇ 7 ਇਹਨਾਂ ਨੇ ਕੱਟ ਤੇ, 12 ਦਰਖਤ ਹੈ ਟੋਟਲ। ਇਹਨਾਂ ਨੇ 30 ਦੀ ਮਨਜ਼ੂਰੀ ਮਤਲਬ ਉਧਰ ਤੱਕ ਲੈ ਲਈ, ਅੱਗੇ ਤੱਕ। ਤੇ ਦੂਜੀ ਗੱਲ, ਇਹਨਾਂ ਨੇ ਆਹ ਜਿਹੜਾ ਰੋਡ ਆ, ਆਹ ਸੜਕ ਪੱਕੀ ਹੈ ਜਿੱਥੇ ਆਹ ਗੱਡੀ ਖੜੀ ਹੈ, ਆਹ ਰੋਡ ਸਾਰੀ ਜਿਹੜੀ ਜਿੱਥੇ ਆਹ ਦਰਖਤ ਲੱਗੇ ਆ, ਆਹ ਵੱਢਣ ਲਈ ਵੀ ਇਹਨਾਂ ਨੇ ਜਿਹੜਾ ਟੱਕ ਮਾਰਿਆ, ਇਹ ਰੋਡ ਕੱਚੀ ਹੈ। ਇਹ ਕਹਿੰਦੇ ਜੀ ਅਸੀਂ ਇਹ ਰੋਡ ਵੀ ਜਿਹੜੀ ਹੈਗੀ ਆ 99 ਸਾਲਾਂ ਲਈ ਲੀਜ਼ ਤੇ ਲੈ ਲਈ ਆ, ਕੱਚੀ ਰੋਡ, ਸਲਿੱਪ ਰੋਡ ਜਿਹਨੂੰ ਕਿਹਾ ਜਾਂਦਾ ਹੈ। ਇਹਨਾਂ ਨੇ ਦੱਸਿਆ ਸੀ, ਮੈਂ ਤੁਹਾਨੂੰ ਦਿਖਾਉਣਾ ਕਿ ਅਸੀਂ ਐਕਸੈਸ, ਐਕਸੈਸ ਮਤਲਬ ਲਾਂਘੇ ਵਾਸਤੇ, ਦੇਖ ਰਿਹਾ, ਦੇਖਿਓ, diversion of so and so number of forest land for access to the developed real estate commercial project of Messrs Pioneer Developers, ਠੀਕ ਹੈ, ਤੇ under joint development agreement with the owner of the land। ਮਤਲਬ ਕਿ ਪਾਇਨੀਅਰ ਕੰਪਨੀ ਨੇ ਇਸ ਨੂੰ ਡਿਵੈਲਪ ਕਰਨ ਲਈ ਫੋਰੈਸਟ ਲੈਂਡ ਨੂੰ ਜਿਹੜਾ ਹੈਗਾ ਉਹ ਯੂਜ਼ ਕੀਤਾ, ਉਹਨੂੰ ਇਹਨਾਂ ਨੇ ਜਿਹੜਾ ਹੈਗਾ ਲੀਜ਼ ਤੇ ਲਿਆ। ਤਾਂ ਦੋਸਤੋ, ਜੇ ਤਾਂ 20 ਤਰੀਕ ਤੱਕ ਪ੍ਰਸ਼ਾਸਨ ਆਪਾਂ ਨੂੰ ਢੁਕਵਾਂ ਹੱਲ ਕੱਢ ਕੇ ਦਿੰਦਾ ਹੈ ਕਿ ਇਹ ਦਰਖਤ ਨਹੀਂ ਕੱਟੇ ਜਾਣਗੇ, ਫਿਰ ਤਾਂ ਆਪਾਂ ਐਗਰੀ ਆ। ਇਹ ਵੀ ਜਿਹੜੇ ਡਿਵੈਲਪਰਸ ਆ, ਇਹਨਾਂ ਨੂੰ ਵੀ ਚਾਹੀਦਾ ਹੈ ਵੀ ਜਦੋਂ ਸ਼ਹਿਰ ਦੇ ਵਿੱਚ ਕੋਈ ਐਦਾਂ ਦੀ ਆਵਾਜ਼ ਉੱਠੇ, ਦਰਖਤ ਬਚਾਉਣ ਦੀ ਗੱਲ ਕਰਦਾ ਹੋਵੇ, ਤਾਂ ਥੋੜਾ ਜਿਹਾ ਸਾਥ ਦੇਣ। ਹੁਣ ਇਹਦੇ ਜਿਹੜੇ ਮਾਲਕ ਨੇ, ਤਾਂ ਦੱਸਿਆ ਜਾ ਰਿਹਾ ਹੈ ਕਿ ਸਰੂਪ ਸਿੰਗਲਾ ਜੀ ਨੇ ਇੱਕ ਧੁੰਨੀਕੇ ਜੀ ਨੇ ਤੇ ਇੱਕ ਇੰਦਰਜੀਤ ਬਰਾੜ ਜੀ ਨੇ। ਤਾਂ ਉਹਨਾਂ ਬਾਰੇ ਵੀ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਾਂਗੇ। ਜੇ ਵਾਕਈ ਉਹ ਹੈਗੇ ਆ ਤਾਂ ਪ੍ਰਸ਼ਾਸਨ ਉਹਨਾਂ ਨਾਲ ਗੱਲ ਕਰਕੇ ਤਾਂ ਇਹਦਾ ਢੁਕਵਾਂ ਹੱਲ ਕੱਢੇ, ਦਰਖਤਾਂ ਦਾ ਕਤਲ ਨਾ ਕੀਤਾ ਜਾਵੇ। ਔਰ ਜਿਹੜੀ ਆ ਸਲਿੱਪ ਰੋਡ ਹੈ, ਜੇਕਰ ਇਹਦੇ ਤੇ ਵੀ ਤੁਸੀਂ ਕਬਜ਼ਾ ਕਰ ਲਓਗੇ ਤਾਂ ਸੜਕ ਦੇ ਉੱਤੇ ਜਾਮ ਵੱਧ ਜਾਊਗਾ, ਹਾਦਸੇ ਜ਼ਿਆਦਾ ਹੋਣਗੇ। ਤਾਂ ਮੇਰੀ ਦੂਜੀ ਬੇਨਤੀ ਇਹ ਹੈ ਦੋਸਤਾਂ ਨੂੰ ਜਿਹੜੇ ਵਾਤਾਵਰਨ ਪ੍ਰੇਮੀ ਆ ਕਿ ਦੋਸਤੋ, ਤੁਸੀਂ ਸਾਰੇ ਇਕੱਠੇ ਹੋਵੋ, ਸਾਥ ਦਿਓ। ਲੋੜ ਪਈ ਤਾਂ ਆਪਾਂ ਫੇਰ ਇੱਥੇ ਪੱਕਾ ਮੋਰਚਾ ਲਾਵਾਂਗੇ। ਇਹ ਨਹੀਂ ਹੈਗਾ ਵੀ ਮੈਦਾਨ ਛੱਡ ਕੇ ਭੱਜ ਜਾਂਗੇ ਜਾਂ ਕੋਈ ਸਮਝੌਤਾ ਹੋ ਜਾਊਗਾ, ਕਿਉਂਕਿ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਪੈਸੇ ਲੈ ਲਏ ਜਾਂਦੇ ਆ, ਅੰਦਰ ਟੇਬਲ ਸਮਝੌਤਾ ਹੋ ਜਾਂਦਾ, ਪਰ ਨਹੀਂ, ਜਿਨ੍ਹਾਂ ਨੇ ਸਮਝੌਤਾ ਕਰਨਾ ਹੁੰਦਾ ਉਹ ਦੂਹਰੀ ਵਾਰੀ ਆ ਕੇ ਫੇਰ ਉਸੇ ਥਾਂ ਤੇ ਇਹ ਆਵਾਜ਼ ਨਹੀਂ ਬੁਲੰਦ ਕਰਦਾ ਕਿ ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ, ਇੱਥੇ ਧਰਨਾ ਲਾਵਾਂਗੇ। ਉਹਦੇ ਲਈ ਤੁਹਾਡਾ ਹੋਣਾ ਜ਼ਰੂਰੀ ਆ, ਇੱਕ ਬੰਦੇ ਦੇ ਧਰਨੇ ਨਾਲ ਨਹੀਂ ਹੋਣਾ। ਆਪਾਂ ਸਾਰੇ ਵਾਤਾਵਰਨ ਇਕੱਠੇ ਪ੍ਰੇਮੀ ਜਿਹੜੇ ਇਕੱਠੇ ਹੋਈਏ। ਦੂਜੀ ਗੱਲ, ਕੋਈ ਪੋਲੀਟੀਕਲ ਲੀਡਰ ਹੈ, ਦੇਖ ਲਓ, ਉਹਨੇ ਆ ਕੇ ਬਾਤ ਨਹੀਂ ਪੁੱਛੀ। ਪੋਲੀਟੀਕਲ ਵਾਲਿਆਂ ਦੇ ਮਗਰ ਆਪਾਂ ਤੁਰੀ ਫਿਰਦੇ ਆ, ਉਹਨਾਂ ਨੂੰ ਤਾਂ ਸਿਰਫ ਆਪਦੀ ਵੋਟ ਤੱਕ ਮਤਲਬ ਹੈ। ਉਹਨਾਂ ਨੂੰ ਨਹੀਂ ਮਤਲਬ ਕਿ ਤੁਹਾਡੇ ਸ਼ਹਿਰ ਦੀ ਹਰਿਆਲੀ ਖਤਮ ਹੋ ਰਹੀ ਹੈ, ਤੁਹਾਡੇ ਸ਼ਹਿਰ ਦੀ ਸੜਕ ਖਤਮ ਹੋ ਰਹੀ ਹੈ, ਤੁਹਾਡੇ ਸਾਹਾਂ ਦੇ ਉੱਤੇ ਡਾਕਾ ਵੱਜ ਰਿਹਾ। ਪੋਲੀਟੀਕਲ ਲੀਡਰ ਨੂੰ ਵੀ ਅਸੀਂ, ਪਾਰਟੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਪਲੇਟਫਾਰਮ ਤੇ ਇਕੱਠੇ ਹੋਇਆ ਕਰੋ, ਵੋਟਾਂ ਵੀ ਅਸੀਂ ਦੇਣੀਆਂ ਹੁੰਦੀਆਂ। ਫੇਰ ਤੁਸੀਂ ਇਹ ਕਹਿੰਦੇ ਹੋ ਵੀ ਸਾਡੇ ਖਿਲਾਫ ਚੱਲਦੇ ਆ, ਤਾਂ ਜੇ ਤੁਸੀਂ ਸਾਡੇ ਸਾਹਾਂ ਦੇ, ਸਾਡੇ ਸਿਹਤ ਦੇ ਖਿਲਾਫ ਚੱਲੋਗੇ ਤਾਂ ਫਿਰ ਅਸੀਂ ਵੀ ਤੁਹਾਡੇ ਖਿਲਾਫ ਚੱਲਾਂਗੇ। ਡਿਵੈਲਪਮੈਂਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਸੜਕਾਂ ਖਾ ਜਾਈਏ, ਦਰਖਤ ਖਾ ਜਾਈਏ। ਸੋ ਮੇਰੀ ਬੇਨਤੀ ਆ, 20 ਤਰੀਕ ਤੱਕ ਆਪਾਂ ਵੇਟ ਕਰਦੇ ਆ, ਉਸ ਤੋਂ ਬਾਅਦ ਆਪਾਂ ਇੱਥੇ ਪੱਕਾ ਮੋਰਚਾ ਲਾਵਾਂਗੇ ਜੀ। ਧੰਨਵਾਦ ਜੀ।